ਸਾਡੇ ਨਾਲ ਮੌਜੂਦ ਹੈ ਨੀਟੂ ਸ਼ਟਰਾਂ ਵਾਲਾ, ਜਿਨ੍ਹਾਂ ਨੇ ਲੋਕ ਸਭਾ ਚੁਣਾਵ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ ਹੈ ਔਰ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਦੇ ਖਿਲਾਫ ਵੀ ਇਹ ਫਾਰਮ ਭਰਨ ਗਏ ਸੀ, ਪਰ ਕਿਸੇ ਕਾਰਨਵਸ਼ ਇਹਨਾਂ ਦੇ ਫਾਰਮ ਜਿਹੜੇ ਨੇ ਉੱਥੇ ਨਹੀਂ ਲਏ ਗਏ। ਪਰ ਅੱਜ ਜਿਹੜੇ ਨੇ ਜਲੰਧਰ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ, ਆਜ਼ਾਦ ਉਮੀਦਵਾਰ ਹੈਗੇ ਨੇ ਔਰ ਉਸ ਤੋਂ ਪਹਿਲਾਂ ਇਹਨਾਂ ਨੇ ਵਿਧਾਨ ਸਭਾ ਦੇ ਵੀ ਇਲੈਕਸ਼ਨ ਲੜੇ ਨੇ ਔਰ ਆਪਣੀ ਪਾਰਟੀ ਵੱਲੋਂ ਇਹਨਾਂ ਨੇ ਕਈ ਉਮੀਦਵਾਰ ਵੀ ਜਿਹੜੇ ਨੇ ਲੋਕ ਸਭਾ ਦੇ ਵਿੱਚ ਖੜੇ ਕੀਤੇ ਨੇ। ਇਹਨਾਂ ਨਾਲ ਗੱਲ ਕਰਦੇ, ਕਿਉਂਕਿ ਇਹ ਭਾਵੁਕ ਵੀ ਬਹੁਤ ਹੋਏ ਨੇ ਤੇ ਰੋਂਦੇ ਵੀ ਪਏ ਨੇ। ਇਹਨਾਂ ਨਾਲ ਵੀ ਗੱਲ ਕਰਦੇ ਆ ਵੀ ਕੀ ਇਹਨਾਂ ਨੂੰ ਭਾਵੁਕ ਹੋਣ ਦਾ ਕਾਰਨ ਬਣਿਆ ਤੇ ਕੀ ਇਹਨਾਂ ਦਾ ਰੋਣ ਦਾ ਕਾਰਨ ਬਣਿਆ। ਹਾਂਜੀ ਨੀਟੂ ਜੀ, ਕੀ ਮਤਲਬ ਕਿ ਤੁਹਾਡਾ ਇੱਦਾਂ ਦਾ ਕਾਰਨ ਬਣਿਆ ਕਿ ਤੁਸੀਂ ਅੱਜ ਬੜੇ ਭਾਵੁਕ ਵੀ ਹੋਏ ਹੋ ਔਰ ਅੱਥਰੂ ਵੀ ਸੁੱਟ ਰਹੇ ਹੋ?
ਨਹੀਂ, ਇੱਦਾਂ ਦੀ ਗੱਲ ਦੇਖੋ ਜੀ, ਮੈਂ ਕਹਿੰਦਾ ਕਿ ਮੈਂ ਹੁਣ ਇਸ ਤੋਂ ਬਾਅਦ ਨਹੀਂ ਇਲੈਕਸ਼ਨ ਲੜੂੰਗਾ, ਕਿਉਂਕਿ ਆਪਣੇ ਘਰ ਦੇ ਭਾਂਡੇ ਭਾਜੀ ਵਿਕ ਚੁੱਕੇ ਆ, ਠੀਕ ਹੈ ਜੀ। ਆਪਣੇ ਬੁਰੇ ਹਾਲਾਤ ਆ ਹੁਣ, ਬਸ ਆਪਣੀ ਬਸ ਆ ਭਾਜੀ, ਆਪਾਂ ਜਿੰਨੇ ਪੈਸੇ ਖਰਾਬ ਕਰਨੇ ਕਰ ਲਏ। ਹੁਣ ਅੱਗੋਂ ਨਹੀਂ, ਮੈਂ ਇੱਕ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਮੇਰੀ ਵਾਈਫ ਅੰਮ੍ਰਿਤਸਰ ਤੋਂ ਤੇ ਮੈਂ ਜਲੰਧਰ ਤੋਂ ਤੇ ਵਾਰਾਣਸੀ ਤੋਂ ਲੜੂੰਗਾ। ਮੈਂ ਇੱਕ ਵਾਅਦਾ ਤੇ ਮੈਂ ਪੂਰਾ ਕਰ ਦਿੱਤਾ, ਪਰ ਇੱਕ ਵਾਰਾਣਸੀ ਵਿੱਚ ਮੋਦੀ ਸਾਹਿਬ ਨੇ ਮੈਨੂੰ ਫਾਈਲ ਭਰਨ ਦਾ ਮੌਕਾ ਨਹੀਂ ਦਿੱਤਾ ਗਿਆ, ਠੀਕ ਹੈ ਜੀ। ਪਰ ਮੈਂ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਰਿਕਾਰਡਿੰਗ ਦੇ ਵਿੱਚ ਸੀਗਾ, ਸੰਵਿਧਾਨ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਸੀਗਾ। ਮਹਿੰਗਾਈ ਤੇ ਜਿਹੜੇ ਹੁਣ ਵੋਟਾਂ ਪਾਉਂਦੇ ਲੀਡਰਾਂ ਦੇ ਮਗਰ ਲੱਗ ਕੇ, ਇਹਨਾਂ ਨੂੰ ਕਹਿ ਦਿਓ ਕਿਸੇ ਆਮ ਬੰਦੇ, ਗਰੀਬ ਬੰਦੇ ਦਾ ਇੱਕ ਮਸਲਾ ਹੱਲ ਕਰ ਦੇਣ। ਜੇ ਕਰਕੇ ਦੇ ਦੇਣ ਭਾਈ, ਜੋ ਮਰਜ਼ੀ ਕਹੋ। ਇਸ ਤੋਂ ਬਾਅਦ ਇਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਵਜ੍ਹਾ ਕੀ ਹੈ ਕਿ ਇਸ ਤੋਂ ਬਾਅਦ ਇਹਨਾਂ ਦੇ ਕੁਛ ਨਹੀਂ ਪੱਲੇ ਰਹਿਣਾ। ਇਹ ਲਾਸਟ ਇਲੈਕਸ਼ਨ ਆ ਸੀ ਮੇਰੇ ਭਾਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਸ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜੂੰਗਾ ਕਦੀ, ਨਾ ਮੈਂ ਕਦੀ ਲੜੂੰਗਾ।
ਤੁਸੀਂ ਨੀਟੂ ਜੀ ਫਗਵਾੜੇ ਵੀ ਇਲੈਕਸ਼ਨ ਲੜਿਆ ਸੀ ਜਦੋਂ ਜਿਮਨੀ ਚੋਣ ਹੋਈ ਸੀ, ਉੱਥੇ ਵੀ ਤੁਸੀਂ ਆਪਣੇ ਉਦੋਂ ਕੱਪੜੇ ਪਾਟੇ ਸੀ, ਤੁਸੀਂ ਕੱਪੜੇ ਪਾੜ ਕੇ ਜ਼ਮੀਨ ਦੇ ਉੱਤੇ ਵੀ ਲੇਟੇ ਸੀ। ਉਹ ਕੀ ਕਾਰਨ ਹੋਇਆ ਸੀ ਕੱਪੜੇ ਪਾਟਣ ਦਾ ਅਤੇ ਹੁਣ ਇਸ ਵਾਰ ਕੀ ਕਰੋਗੇ ਤੁਸੀਂ?
ਦੇਖੋ, ਮੈਂ ਕਿਹਾ ਸੀ, ਮੈਂ ਲੋਕਤੰਤਰ ਸੀਗਾ ਕਿ ਇੱਕ ਸਾਡਾ ਦੇਸ਼ ਨੰਗਾ ਹੋ ਰਿਹਾ, ਇਹਨੂੰ ਬਚਾਓ, ਤੇ ਲੋਕਾਂ ਨੇ ਨਹੀਂ ਸੁਣੀ। ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਹੁਣ ਇਸ ਵੋਟਾਂ ਤੋਂ ਬਾਅਦ ਪੂਰਾ ਭਾਰਤ ਦੇਸ਼, ਪੂਰਾ ਇੰਡੀਆ, ਪੂਰਾ ਪੰਜਾਬ ਨਹੀਂ, ਸਾਰੇ ਲੋਕ ਰੋਣਗੇ, ਕਿਉਂਕਿ ਆਹ ਇਲੈਕਸ਼ਨ ਜਿਹੜੇ ਆ, ਉਹ ਇਲੈਕਸ਼ਨ ਆ ਕਿ ਤੇ ਸੱਚਾਈ ਦੀ ਤੇ ਝੂਠ ਦੀ ਦੋਨਾਂ ਦੀ ਲੜਾਈ ਸੀਗੀ। ਪਰ ਜੇ ਸੱਚਾਈ ਨਾ ਜਿੱਤੀ ਤੇ ਆਉਣ ਵਾਲੇ ਟਾਈਮ ਦੇ ਉੱਤੇ ਜਿਹੜੇ ਬੰਦੇ ਵੋਟ ਵਿਚਾਰੇ ਪਾਉਣ ਡੇ ਆ, ਉਹਨਾਂ ਦੇ ਤਾਂ ਕੰਮ ਹੋਣੇ ਨਹੀਂ ਜ਼ਿੰਦਗੀ, ਸੁਪਨੇ 'ਚ ਨਾ ਸੋਚਣ। ਜਿਹੜੇ ਵੱਡੇ ਲੀਡਰ ਆ, ਸਿਰਫ ਕੰਮ ਉਹਨਾਂ ਦੇ ਹੋਣੇ ਆ ਔਰ ਇੱਕ ਆਮ ਬੰਦੇ ਨੂੰ ਕੋਈ ਇਨਸਾਫ ਦਵਾ ਕੇ ਦਿਖਾ ਦੇ, ਕਿਉਂਕਿ ਮਨੀਪੁਰ ਦੇ ਵਿੱਚ ਐਡਾ ਤਗੜਾ ਕਾਂਡ ਹੋਇਆ, 100 ਬੰਦੇ ਨੇ ਰੇਪ ਕੀਤਾ, ਉਸ ਤੋਂ ਬਾਅਦ ਕੁੜੀਆਂ ਨੂੰ ਗੋਲੀਆਂ ਮਾਰਤੀ ਗਈਆਂ। ਉੱਥੋਂ ਦੇ ਮੁੱਖ ਮੰਤਰੀ ਨੇ 2 ਮਹੀਨੇ ਨੈੱਟ ਬੰਦ ਕੀਤਾ। ਕਿਸੇ ਨੇ ਪੁੱਛਿਆ ਪ੍ਰਧਾਨ ਮੰਤਰੀ ਨੂੰ ਵੀ 2 ਮਹੀਨੇ ਨੈੱਟ ਬੰਦ ਸੀ, ਤੁਸੀਂ ਕਿੱਥੇ ਸੁੱਤੇ ਸੀਗੇ? ਦਿਓ ਫਾਂਸੀ ਉਹਨੂੰ ਮੁੱਖ ਮੰਤਰੀ ਨੂੰ। ਕਿਸੇ ਕਿਹਾ? ਕਿਸੇ ਨੇ ਨਹੀਂ ਕਿਹਾ, ਨਾ ਕਿਸੇ ਨੇ ਕਹਿਣਾ ਹੀ ਹੈ। ਵਜ੍ਹਾ ਕੀ ਹੈ ਕਿ ਇਹ ਬਹੁਤ ਵੱਡੀ ਗੱਲ ਹੈ। ਜੇ ਇਹ ਜਿੱਤ ਹਾਰ ਹੁੰਦੀ ਹੈ ਤੇ ਇਹ ਲੋਕਾਂ ਦੇ ਵਾਸਤੇ ਬਹੁਤ ਖਤਰਨਾਕ ਹੈ। ਆਹ ਜਿਹੜੇ ਇਲੈਕਸ਼ਨ ਆ, ਦੁਨੀਆ ਦੇ ਵਿੱਚ ਜਿਹੜੇ ਇਲੈਕਸ਼ਨ ਆ, ਇਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਣਗੇ ਮੇਰੇ ਹਿਸਾਬ ਨਾਲ।
ਤੁਸੀਂ ਕਿੱਦਾਂ ਕਹਿੰਦੇ ਹੋ ਵੀ ਸੰਵਿਧਾਨ ਖਤਰੇ 'ਚ ਆ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਚੁਣਾਵ ਜਿਹੜੇ ਨੇ ਇਸ ਤੋਂ ਬਾਅਦ ਨਹੀਂ ਹੋਣਗੇ? ਤੁਸੀਂ ਇਹ ਕਿੱਦਾਂ ਕੋਈ ਗੱਲ ਕਿੱਦਾਂ ਕਹਿ ਰਹੇ ਹੈਗੇ ਹੋ?
ਭਾਜੀ, ਮੈਨੂੰ ਬੜਾ ਤੁਹਾਨੂੰ ਧੱਕਾ ਹੋਇਆ ਵਾ। ਦੇਖੋ, ਕੋਈ ਮੰਤਰੀ ਉੱਠ ਕੇ ਕਹਿ ਰਿਹਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਕਹਿ ਰਹੇ ਆ ਵੀ ਸੰਵਿਧਾਨ ਦੇ ਰਕਸ਼ਣ ਨੂੰ ਨਹੀਂ ਮੈਂ ਮੰਨਦਾ। ਵਾਲਮੀਕ ਕੌਮ, ਗੁਰੂ ਰਵਿਦਾਸ ਕੌਮ, ਭਾਸ਼ਾ ਕੌਮ, ਜਿਹੜੀ ਸਾਡੀ ਕਬੀਰਪੰਥੀ ਕੌਮ ਕਿੱਥੇ ਗਈ? ਅੱਜ ਸੰਵਿਧਾਨ ਨੂੰ ਬਚਾਉਣ ਵਾਸਤੇ ਹੈ ਅਗਲਾ। ਜੇ ਸੰਵਿਧਾਨ ਨੂੰ ਬਚਾਉਣ ਵਾਸਤੇ ਮੈਨੂੰ ਕੋਈ ਸੁਪਨਾ ਨਹੀਂ ਸੀ ਲੈਣਾ, ਮੈਂ ਮੋਦੀ ਸਾਹਿਬ ਨੂੰ ਮਿਲਣਾ ਸੀਗਾ ਤੇ ਉੱਥੇ ਤਾਂ ਵਾਰਾਣਸੀ ਵਿੱਚ ਇਲੈਕਸ਼ਨ ਲੜੇ ਸੀ, ਨਹੀਂ ਤੇ ਮੈਂ ਜਲੰਧਰ ਵਿੱਚ ਪ੍ਰਚਾਰ ਕਰ ਸਕਦਾ ਸੀਗਾ, ਜਲੰਧਰ ਦੀ ਸੀਟ ਨਿਕਲ ਸਕਦੀ ਸੀ। ਪਰ ਲੇਕਿਨ ਮੈਨੂੰ ਹੁਣ ਮੈਂ ਇਸ ਤੋਂ ਬਾਅਦ ਮੈਂ ਭਾਜੀ ਤੁਹਾਡੇ ਤੋਂ ਮਾਫੀ ਚਾਹੁੰਦਾ, ਇਸ ਤੋਂ ਬਾਅਦ ਮੈਂ ਕਦੀ ਇਲੈਕਸ਼ਨ ਨਹੀਂ ਲੜੂੰਗਾ। ਇਹ ਮੇਰੇ ਲਾਸਟ ਇਲੈਕਸ਼ਨ ਹੈ ਬਸ। ਇਸ ਤੋਂ ਬਾਅਦ ਕਿਉਂਕਿ ਮੇਰੇ ਘਰ ਦੇ ਭਾਂਡੇ ਗਿਰਵੀ ਹੋ ਗਏ।
ਜਿਹੜੇ ਕਈ ਵਾਰੀ ਹੋ ਚੁੱਕਾ ਵਾ, ਤੁਸੀਂ ਹਰ ਵਾਰੀ ਇਸੇ ਗੱਲ ਹੀ ਕਹਿੰਦੇ ਹੋ ਕਿ ਮੇਰੇ ਘਰ ਦੇ ਭਾਂਡੇ ਵਿਕ ਗਏ ਨੇ, ਮੈਂ ਇਲੈਕਸ਼ਨ ਨਹੀਂ ਲੜਨਾ, ਪਰ ਹਰ ਵਾਰ ਜਦੋਂ ਕੋਈ ਨਾ ਕੋਈ ਇਲੈਕਸ਼ਨ ਆਉਂਦਾ ਵਾ।
ਨਹੀਂ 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 ਨਹੀਂ, ਸੁਣੋ, ਇੱਕ ਮੇਰੀ ਗੱਲ ਸੁਣ ਲਓ। ਮੈਂ ਕਿਹਾ ਸੀ ਜਦ ਤੱਕ ਮੈਂ ਜਿੱਤਦਾ ਨਹੀਂ ਤਦ ਤੱਕ ਮੈਂ ਲੜੂੰਗਾ, ਜਦ ਤੱਕ ਮੈਂ ਜਿੱਤਦਾ ਨਹੀਂ ਤਦ ਤੱਕ ਮੈਂ ਲੜੂੰਗਾ। ਪਰ ਹੁਣ ਨਹੀਂ ਯਾਰ, ਹੁਣ ਬਸ ਹੋ ਗਈ ਯਾਰ ਸਾਡੀ, ਕਿਉਂਕਿ ਸਾਡਾ ਕਰਜ਼ਾ ਇੰਨਾ ਚੜ੍ਹ ਗਿਆ ਸਿਰ ਦੇ ਉੱਤੇ ਵੀ ਕਿ ਹੁਣ ਤਾਂ ਸੋਚ ਕੇ ਵੀ ਡਰ ਲੱਗਦਾ ਵੀ ਯਾਰ ਕੀ ਕਰਾਂਗੇ ਯਾਰ, ਕਿ ਹਰ ਵਾਰੀ ਆਪਾਂ ਹੀ ਹਾਰਾਂਗੇ ਕਿਉਂ, ਕਾਹਦੇ ਵਾਸਤੇ? ਇਸ ਕਰਕੇ ਵੀ ਹੁਣ ਨਹੀਂ, ਬਸ ਹੁਣ ਜਿੰਨੀ ਹਾਰ ਹੋਊਗੀ ਮਨਜ਼ੂਰ ਆ, ਪਰ ਇਸ ਤੋਂ ਬਾਅਦ ਨਹੀਂ ਕੋਈ ਹਾਰਾਂਗੇ।
ਪਰ ਲੋਕ ਤੇ ਨੀਟੂ ਨਾਲ ਸੈਲਫੀਆਂ ਲੈਣ ਨੂੰ ਵੀ ਬੜੇ ਬੇਤਾਬ ਰਹਿੰਦੇ ਨੇ, ਤੇ ਫਿਰ ਨੀਟੂ ਕਿੱਦਾਂ ਆਪਣੀ ਹਾਰ ਜਿਹੜੀ ਆ ਮੰਨਦਾ ਪਿਆ ਵਾ?
ਤੁਸੀਂ ਐਤਕੀ ਇਲੈਕਸ਼ਨ ਤੇ ਦੇਖ ਲਿਓ ਭਾਜੀ, ਮੈਂ ਕਿਤੇ ਨਜ਼ਰ ਆਊਂਗਾ ਤਾਂ ਫੇਰ ਗੱਲ।
ਨਹੀਂ, ਕਿੰਨੀਆਂ ਵੋਟਾਂ ਦਾ ਤੁਸੀਂ ਟਾਰਗੇਟ ਲੈ ਕੇ ਚੱਲੇ ਹੋ?
ਦੇਖੋ, ਇਹ ਤਾਂ ਲੋਕਾਂ ਨੇ ਹੱਕ ਸੱਚ ਦੀ ਵੋਟ ਪਾਈ ਹੈ, ਇਹ ਤੇ ਲੋਕਾਂ ਦੀ ਇਮਾਨਦਾਰੀ ਆ। ਤੇ ਜਿਨ੍ਹਾਂ ਦੇ ਘਰ 2-2 ਹਜ਼ਾਰ ਰੁਪਈਆ ਗਿਆ, ਬੋਤਲਾਂ ਗਈਆਂ ਸ਼ਰਾਬ ਦੀਆਂ ਭਾਜੀ, ਉਹਨਾਂ ਨੇ ਮੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਜਿਹਦੇ ਘਰ 1500 ਰੁਪਏ ਗਿਆ ਨਾ ਵੋਟ ਉਹਨੇ ਪਾਣੀ ਮੈਨੂੰ, ਕਿਉਂਕਿ ਨਾ ਮੈਂ ਕਿਸੇ ਨੂੰ 1500 ਰੁਪਏ ਦਿੱਤਾ, ਨਾ ਮੈਂ ਕਿਸੇ ਨੂੰ 2000 ਦਿੱਤਾ, ਨਾ ਮੈਂ ਕਿਸੇ ਘਰ ਆਟੇ ਪਹੁੰਚਾਏ, ਨਾ ਮੈਂ ਕਿਸੇ ਘਰ ਸ਼ਰਾਬ ਪਹੁੰਚਾਈ ਹੈ ਭਾਜੀ। ਤੇ ਮੈਨੂੰ ਵੋਟ ਕਿੱਦਾਂ ਪੈ ਗਈ ਭਾਜੀ?
1 to 1 ਹੋ ਰਿਹਾ।
ਮੈਨੂੰ ਵੋਟ ਪੈਣੀ ਨਹੀਂ, ਕਿਉਂਕਿ ਜਿਸ ਘਰ ਮੈਂ ਜਾਂਦਾ ਸੀ ਉਹ ਮੈਨੂੰ ਇੱਕੋ ਕੁਐਸਚਨ ਪੁੱਛਦਾ ਸੀਗਾ ਕਿ ਆਪਣਾ ਵੀਡੀਓ ਕਾਲ ਕੇ ਕਹਿੰਦਾ ਵੀ ਤੁਸੀਂ ਸਾਨੂੰ ਕੀ ਦਓਗੇ?
1 to 1 ਕਰਦੇ ਪਏ, 1 to 1।
ਮੈਂ ਕੀ ਦਵਾਂ? ਮੈਂ ਤਾਂ ਆਪ ਗਰੀਬ ਬੰਦਾ ਸੀਗਾ ਕਿ ਮੈਂ ਤੁਹਾਡੀ ਆਵਾਜ਼, ਤੁਹਾਡੀ ਸੋਚ ਅੱਗੇ ਲੈ ਕੇ ਜਾਣੀ ਸੀ। ਜੇ ਤੁਸੀਂ ਸ਼ਰਾਬ ਦੀ ਜਾਂ 2000 ਰੁਪਏ ਵਿੱਚ ਆਪਣੀ ਵੋਟ ਵੇਚਣੀ ਹੈ ਤੇ ਵੇਚ ਦਿਓ, ਕਿਉਂਕਿ ਹਰ ਇੱਕ ਬੰਦੇ ਨੂੰ ਪੈਸੇ ਮਿਲੇ ਭਾਜੀ। ਅਗਲਾ ਕਹਿੰਦਾ ਤੂੰ ਉਹਨੂੰ ਸਾਨੂੰ ਪੈਸੇ ਤੇ ਤੂੰ ਸਾਨੂੰ ਕੀ ਦਿੰਦਾ? ਤੇ ਸਾਡੇ ਕੋਲ ਭਾਜੀ ਪੈਸੇ ਨਹੀਂ ਹੈਗੇ। ਇਹ ਗੇਮ ਬਹੁਤ ਵੱਡੇ ਬੰਦੇ ਦੀ ਆ। ਹੁਣ ਸਾਨੂੰ ਅਕਲ ਆ ਗਈ ਹੈ, ਕਿਉਂਕਿ ਹੁਣ ਸਾਡਾ ਸਾਰਾ ਕੁਝ ਹੀ ਬਰਬਾਦ, ਜਦੋਂ ਕਹਿੰਦਾ ਇੱਕਦਮ ਇਨਸਾਨ ਬਰਬਾਦ ਹੋ ਜਾਏ ਫਿਰ ਪਤਾ ਲੱਗਦਾ ਬੰਦੇ ਨੂੰ ਯਾਰ ਨਹੀਂ, ਇਹ ਮੇਰੇ ਵੱਸ ਤੋਂ ਬਾਹਰ ਹੈਗੇ।
ਪਰ ਨੀਟੂ ਤੇ ਬਰਬਾਦ ਕਈ ਵਾਰੀ ਹੋ ਚੁੱਕਾ ਵਾ।
ਨਹੀਂ ਜੀ, ਉਹ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਦਾ ਪਤਾ ਲੱਗ ਜਾਏਗਾ ਵੀ ਯਾਰ ਬੰਦਾ ਸੱਚ ਸੱਚ ਕਹਿੰਦਾ।
ਤੁਸੀਂ ਇੱਕ ਗੱਲ ਕਹੀ ਹੈ ਕਿ ਸੰਵਿਧਾਨ ਬਚਾਉਣ ਵਾਸਤੇ ਮੈਂ ਇਲੈਕਸ਼ਨ ਲੜਿਆ, ਮੋਦੀ ਸਾਹਿਬ ਆਪਣਾ ਗੁਰੂ ਰਵਿਦਾਸ ਵਾਸਤੇ ਜਾਂ ਐਸੀ ਭਾਈਚਾਰੇ ਵਾਸਤੇ ਭਗਤ, ਪਰ ਹੁਸ਼ਿਆਰਪੁਰ ਦੀ ਰੈਲੀ ਵਿੱਚ ਤੇ ਪ੍ਰਧਾਨ ਮੰਤਰੀ ਸਾਹਿਬ ਕਹਿ ਕੇ ਗਏ ਨੇ ਕਿ ਏਅਰਪੋਰਟ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਏਗਾ, ਤੁਗਲਕਾਬਾਦ ਜਿਹੜਾ ਮੰਦਿਰ ਹੈਗਾ ਵਾ ਉਹਨੂੰ ਬਣਾਇਆ ਜਾਏਗਾ। ਫਿਰ ਤੁਸੀਂ ਕਿੱਦਾਂ ਕਹਿੰਦੇ ਹੋ ਕਿ ਸੰਵਿਧਾਨ ਜਿਹੜਾ ਵਾ ਮੋਦੀ ਦੇ ਕੋਲ ਸੁਰੱਖਿਅਤ ਨਹੀਂ ਹੈਗਾ?
ਉਹਨਾਂ ਦੀ ਇੱਕ ਵੀਡੀਓ ਦੇਖੀ ਤੁਸੀਂ? ਤੁਸੀਂ ਪੱਤਰਕਾਰ ਹੋ, ਤੁਸੀਂ ਵੀਡੀਓ ਦੇਖੀ ਹੋਣੀ? ਨਹੀਂ ਦੇਖੀ? ਦੇਖੀ, ਦੇਖੀ, ਦੇਖੀ ਹੈ ਨਾ? ਉਹਨਾਂ ਨੇ ਕੀ ਕਿਹਾ? ਸੰਵਿਧਾਨ, ਮੈਂ ਸੰਵਿਧਾਨ ਦੇ ਰੱਖਣ ਨੂੰ ਨਹੀਂ ਮੰਨਦਾ, ਮੈਂ ਸੰਵਿਧਾਨ ਨੂੰ ਬਦਲ ਦੂੰਗਾ। ਮੈਂ ਸੰਵਿਧਾਨ ਦੇ ਰੱਖਣ ਨੂੰ ਨਹੀਂ ਮੰਨਦਾ ਤੇ ਸੰਵਿਧਾਨ ਦੇ ਰੱਖਣ ਨੂੰ ਬਦਲ ਦੂੰਗਾ। ਕਿਉਂ ਕਿਹਾ? ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਖੂਨ ਨਾਲ ਖੱਤ ਲਿਖਿਆ, ਸਾਡੀ ਕੌਮ ਕਿੱਥੇ ਗਈ ਹੈ? ਐਸਸੀ ਸਮਾਜ ਕਿੱਥੇ ਗਿਆ? ਸਰਕਾਰੀ ਬੰਦੇ ਨੌਕਰੀਆਂ, ਜਿਹੜੀ ਪੈਨਸ਼ਨ ਉਹ ਬੰਦ ਹੋ ਰਹੀ ਹੈ। ਕਿਉਂ ਬੰਦ ਹੋ ਰਹੀ ਹੈ? ਡਰਾਈਵਰ ਵੀਰ ਪੱਕੇ ਨਹੀਂ ਹੈਗੇ। ਡਰਾਈਵਰਾਂ ਤੇ ਕਾਨੂੰਨ ਲਾਗੂ ਕਰਦੇ, ਕਿਸਾਨਾਂ ਤੇ ਕਾਨੂੰਨ ਲਾਗੂ ਕਰਦੇ। ਇਹ ਸਭ ਕਿਹਨੇ ਕੀਤਾ? ਮੈਂ ਥੋੜ੍ਹੀ ਕੀਤਾ। ਇਹ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਡੇ, ਉਹਨਾਂ ਨੇ ਕੀਤਾ, ਉਹਨਾਂ ਨੇ ਕਰਾਇਆ। ਔਰ ਜੇ ਸਾਡੇ ਜਿਹੜੇ ਆ ਸਾਡੇ ਮੁੱਖ ਮੰਤਰੀ ਜਾਂ ਐਮਐਲਏ ਜਾਂ ਐਮਪੀ, ਉਹਨਾਂ ਦੀ ਆਵਾਜ਼ ਤੇ ਕਦੀ ਨਿਕਲੀ ਨਹੀਂ ਅੱਜ ਤੱਕ ਵੀ ਸਾਡੇ ਸੰਵਿਧਾਨ ਨੂੰ। ਉੱਦਾਂ ਐਸਸੀ ਸਮਾਜ, ਗੁਰੂ ਰਵਿਦਾਸ ਸਮਾਜ, ਸਾਡੇ ਵਾਲਮੀਕ ਸਮਾਜ, ਸਾਡਾ ਸਾਰਾ ਜਿੰਨਾ ਧਰਮ ਸਮਾਜ ਆ, ਸਾਰਾ ਆਪਾਂ ਡਟ ਕੇ ਮੁਕਾਬਲਾ ਕਰਦੇ। ਪਰ ਇੱਥੇ ਆਪਾਂ ਕਿਉਂ ਚੁੱਪ ਰਹਿ ਗਏ ਹਾਂ? ਮੇਰੀ ਔਕਾਤ ਨਹੀਂ ਹੈਗੀ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣ ਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ। ਪਰ ਅੱਜ ਮੇਰਾ ਨਾ ਘਰ ਦਾ ਇੱਕ ਚਮਚਾ ਵੀ ਗਿਰ ਹੈ।
ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਸੀ? ਇੰਨੇ ਭਾਵੁਕ ਹੀ ਹੋ ਰਹੇ ਹੋ, ਅੱਖਾਂ 'ਚ ਅੱਥਰੂ ਵੀ ਆਉਣ ਨੂੰ ਕਰਦੇ ਪਏ ਨੇ।
ਮਨ ਬੜਾ ਪਰੇਸ਼ਾਨ ਆ ਭਾਜੀ, ਪਰ ਦਿਲ 'ਚ ਹੱਥ ਯਾਰ ਸਾਡੀ ਨਹੀਂ ਇਲੈਕਸ਼ਨ ਆਉਂਦੀ, ਬਸ ਖੜੇ ਆ। ਸੁੱਚਾ ਸਿੰਘ ਜੀ ਮੇਰੇ ਨਾਲ ਲੜ ਕੇ ਚਲੇ ਗਏ ਕਿ।